ਹੁਸ਼ਿਆਰਪੁਰ ਦਸੂਹਾ ਦੇ ਕਸਬਾ Talwara 'ਚ ਇੱਕ ਤੇਜ਼ ਰਫਤਾਰ ਸਵਿਫਟ ਕਾਰ ਨੇ ਪਹਿਲਾਂ ਬਾਈਕ ਸਵਾਰ ਨੂੰ ਟੱਕਰ ਮਾਰ ਦਿੱਤੀ ਅਤੇ ਫਿਰ ਸੜਕ 'ਤੇ ਪਲਟ ਗਈ। ਬਾਈਕ ਸਵਾਰ ਨੌਜਵਾਨ ਗੰਭੀਰ ਜ਼ਖਮੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਪੰਕਜ ਰਾਣਾ ਹੈ ਜੀ।
ਇਹ ਕੀ ਮਾਮਲਾ ਜਿਹੜਾ ਐਕਸੀਡੈਂਟ ਹੋ ਗਿਆ?
ਇਹ ਐਕਚੁਅਲੀ ਮੇਰਾ ਯਾਰ ਦੋਸਤ ਹੈਗਾ ਸਾਗਰ, ਉਹ ਆਪਣੇ ਅਰੋੜਾ ਮੈਡੀਕਲ ਸਟੋਰ ਤੇ ਲੱਗਿਆ ਹੋਇਆ ਸੀ ਆ। ਉਹ ਐਕਚੁਅਲੀ ਘਰੇ ਖਾਣਾ ਖਾਣ ਆਇਆ ਸੀ, ਖਾਣਾ ਖਾ ਕੇ ਹੁਣ ਕੰਮ ਤੇ ਵਾਪਸ ਜਾ ਰਿਹਾ ਸੀ ਤੇ ਇੱਕ ਸਵਿਫਟ ਕਾਰ ਉੱਪਰੋਂ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਆਉਂਦੀ ਸੀ। ਉਹ 'ਚ ਦੋ ਨਾਬਾਲਗ ਬੱਚੇ ਬੈਠੇ ਸੀਗੇ। ਸੁਣਨ 'ਚ ਆਇਆ ਕਿ ਛੋਟਾ ਬੱਚਾ ਗੱਡੀ ਚਲਾ ਰਿਹਾ ਸੀਗਾ। ਕਾਫੀ ਓਵਰ ਸਪੀਡ ਹੋਣ ਕਰਕੇ ਗੱਡੀ ਨੇ 7-8 ਪਲਟੇ ਖਾਧੇ ਆ ਤੇ ਜਿਹੜਾ ਮੇਰਾ ਯਾਰ ਦੋਸਤ ਸੀ, ਉਹਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਹੈ।
ਤੁਹਾਨੂੰ ਇਸ ਚੀਜ਼ ਦੀ ਜਿਹੜੀ ਜਾਣਕਾਰੀ ਕਿੱਦਾਂ ਮਿਲੀ?
ਐਕਚੁਅਲੀ ਮੇਰੇ ਯਾਰ ਉਹਦਾ ਛੋਟਾ ਬ੍ਰਦਰ ਹੈਗਾ, ਉਹਨੇ ਮੈਨੂੰ ਕਾਲ ਕੀਤੀ ਹੈ ਤੇ ਉਹਨੇ ਮੈਨੂੰ ਜਾਣਕਾਰੀ ਦਿੱਤੀ। ਅਸੀਂ ਉਸੇ ਟਾਈਮ ਆ ਗਏ ਸੀਗੇ ਇੱਥੇ।
ਤੁਸੀਂ ਆ ਕੇ ਮੌਕੇ 'ਤੇ ਕੀ ਦੇਖਿਆ?
ਮੈਂ ਜਦੋਂ ਆਇਆ ਸੀਗਾ, ਉਸ ਟਾਈਮ ਉਹਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਮੁਕੇਰੀਆਂ ਲੈ ਕੇ ਗਏ ਸੀਗੇ, ਪਰ ਹੁਣ ਉਹਦੀ ਕੰਡੀਸ਼ਨ ਉੱਥੇ ਜ਼ਿਆਦਾ ਖਰਾਬ ਹੋਣ ਕਰਕੇ ਜਲੰਧਰ ਰੈਫਰ ਕਰ ਦਿੱਤਾ ਹੋਇਆ।
ਮੌਕੇ 'ਤੇ ਪੁਲਿਸ ਆਈ?
ਮੌਕੇ ਤੇ ਰਕੇਸ਼ ਕੁਮਾਰ ASI ਆਏ ਸੀਗੇ, ਉਹ ਜਾਇਜ਼ਾ ਲੈ ਕੇ ਗਏ ਹੋਏ।
ਹਾਂਜੀ, ਇਹ Talwara ਵਿੱਚ ਸਰ ਜਿਹੜਾ ਐਕਸੀਡੈਂਟ ਹੋਇਆ ਆ ਸਿਟੀ ਕਲੋਨੀ ਦੇ ਸਾਹਮਣੇ, ਕੀ ਮਾਮਲਾ ਸੀ ਸਰ?
ਇਹ ਇੱਕ ਇਤਲਾਹ ਆਈ ਸੀ ਥਾਣੇ ਵੀ ਆਪਣੇ ਝੁੱਗੀਆਂ ਲਾਗੇ ਇੱਥੇ ਐਕਸੀਡੈਂਟ ਹੋਇਆ ਤੇ ਮੌਕੇ 'ਤੇ ਪਹੁੰਚਿਆ। ਮੌਕੇ ਜਾ ਕੇ ਦੇਖਿਆ ਹੈਗਾ, ਇੱਕ ਗੱਡੀ ਡਿਜ਼ਾਇਰ ਸੀਗੀ ਤੇ ਜਿਹਦਾ ਨੰਬਰ ਸੀਗਾ 7 BL 0458 ਸੀਗਾ, ਸਵਿਫਟ ਕਾਰ ਸੀਗੀ ਤੇ ਉਹਦੇ ਵਿੱਚ ਮੁੰਡਾ ਸੀ ਚਲਾ ਰਿਹਾ ਇੱਕ, ਬੜੀ ਜੋ ਦੱਸਣ ਦੇ ਮੁਤਾਬਕ ਇਹ ਪਤਾ ਲੱਗਾ ਵੀ ਬਹੁਤ ਫਾਸਟ ਸੀਗਾ ਤੇ ਮੂਹਰੇ ਇੱਕ ਮੋਟਰਸਾਈਕਲ 'ਤੇ ਜਾ ਰਿਹਾ ਸੀਗਾ ਤੇ ਮੋਟਰਸਾਈਕਲ ਚਾਲਕ ਸੀਗਾ, ਉਹਦੇ ਵਿੱਚ ਵੱਜਾ ਹੈਗਾ। ਉਹਦਾ ਮੋਟਰਸਾਈਕਲ ਦਾ ਨੰਬਰ ਸੀਗਾ PB 10 CB 6447 ਤੇ ਉਹਦੇ ਵਿੱਚ ਵੱਜਣ ਨਾਲ ਗੱਡੀ ਇਹਦੀ ਓਵਰ ਕੰਟਰੋਲ ਹੋ ਗਈ ਤੇ ਜਿਹੜਾ ਕਰਕੇ ਗੱਡੀ ਨੇ ਮੁੜ ਕੇ ਇੱਕ ਦੋ ਪਲਟੀਆਂ ਖਾਧੀਆਂ ਤੇ ਗੱਡੀ ਟੇਢੀ ਹੋ ਗਈ ਤੇ ਜਿਹਦਾ ਕਰਕੇ ਜਾਨੀ ਨੁਕਸਾਨ ਤੇ ਕਰੀਬ ਹਜੇ ਨਹੀਂ ਜ਼ਿਆਦਾ ਹੈਗਾ। ਮੋਟਰਸਾਈਕਲ ਚਾਲਕ ਦੀ ਦਾਖਲ ਉਹਨੂੰ ਕਰਾਇਆ ਹੈਗਾ, ਸੱਟ ਸੀਗੀ ਉਹਦੇ, ਉੱਦਾਂ ਠੀਕ ਹੈਗਾ।
ਸਰ, ਕਾਰ 'ਚ ਕਿੰਨੇ ਕੁ ਵਿਅਕਤੀ ਸੀਗੇ?
ਕਾਰ ਦੇ ਵਿੱਚ ਇੱਕ ਹੀ ਵਿਅਕਤੀ ਸੀਗਾ।
ਜੀ ਸਰ।
ਤੇ
ਸੁਣਿਆ ਜਾਏ ਵੀ ਵਿਅਕਤੀ ਜਿਹੜਾ ਕਾਰ ਚਲਾ ਰਿਹਾ ਸੀ, ਉਮਰ ਵੀ ਘੱਟ ਸੀਗੀ, ਉਹਦੇ ਬਾਰੇ?
ਉਹ ਹੁਣ ਦੇਖ ਕੇ ਹੁਣ ਤੁਸੀਂ ਹਜੇ ਉਹ ਨਹੀਂ।